ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹਾਲ ਗੇਟ ਅੰਮ੍ਰਿਤਸਰ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੀ ਹਾਲਤ ਬਹੁਤ ਹੀ ਜਰਜਰ ਕਰਦੀ ਹੈ। ਬਿਲਡਿੰਗ ਕਿਸੇ ਵੇਲੇ ਵੀ ਨੁਕਸਾਨੀ ਜਾ ਸਕਦੀ ਹੈ। ਜਗ੍ਹਾ ਜਗ੍ਹਾ ਤੋਂ ਛੱਤ ਦੀ ਹਾਲਤ ਜਰਜਰ ਕਰਦੀ ਹੈ ਅਤੇ ਕਈ ਵਾਰ ਉੱਪਰੋਂ ਸੀਮੈਂਟ ਦੀਆਂ ਸਿੱਲਾਂ ਥੱਲੇ ਡਿੱਗਦੀਆਂ ਰਹਿੰਦੀਆਂ ਹਨ। ਬਰਸਾਤਾਂ ਵਿੱਚ ਪਾਣੀ ਬਿਲਡਿੰਗ ਦੇ ਅੰਦਰ ਤੱਕ ਆ ਜਾਂਦਾ ਹੈ, ਜਿਸ ਨਾਲ ਕਾਫੀ ਰਿਕਾਰਡ ਖਰਾਬ ਹੋ ਰਿਹਾ ਹੈ। ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹ ਬੜੇ ਖੌਫ ਦੇ ਸਾਏ ਹੇਠ ਇਸ ਬਿਲਡਿੰਗ ਵਿੱਚ ਬੈਠ ਕੇ ਕੰਮ ਕਰਦੇ ਹਨ। ਉਹਨਾਂ ਨੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਬਿਲਡਿੰਗ ਨੂੰ ਰਿਪੇਅਰ ਕੀਤਾ ਜਾਵੇ ਜਾਂ ਇਸ ਬਿਲਡਿੰਗ ਤੋਂ ਬਿਜਲੀ ਬੋਰਡ ਦਾ ਦਫ਼ਤਰ ਕਿਤੇ ਹੋਰ ਸੇਫ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ।
ਬਿਜਲੀ ਬੋਰਡ ਦਾ ਦਫ਼ਤਰ ਹਕੀਮਾਂ ਵਾਲਾ ਡਿਵੀਜ਼ਨ ਦੀ ਬਿਲਡਿੰਗ ਬਹੁਤ ਜਰਜਰ ਕਰਦੇ ਹਾਲਾਤ ਹਨ। ਇੱਥੋਂ ਦੀਆਂ ਛੱਤਾਂ ਜਿਹੜੀਆਂ ਹਨ, ਉਹਨਾਂ ਤੋਂ ਸੀਮਿੰਟ ਡਿੱਗ ਰਿਹਾ ਹੈ। ਕਈਆਂ ਥਾਵਾਂ ਤੇ ਚਿੱਕੜ ਟੋਏ ਵੀ ਹਨ ਤੇ ਨੀਹਾਂ ਬੈਠਣ ਨੂੰ ਦੇ ਲਾਗੇ ਚਾਗੇ ਆਈਆਂ ਹਨ। ਇੱਥੋਂ ਦਾ ਸਾਰਾ ਜਿਹੜਾ ਪਾਣੀ ਚੋ ਕੇ ਛੱਤਾਂ ਤੋਂ ਇੱਥੋਂ ਦਾ ਜਿਹੜਾ ਰਿਕਾਰਡ ਉਹ ਵੀ ਖਰਾਬ ਹੋ ਰਿਹਾ ਹੈ ਤੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਇੱਥੋਂ ਬੜੀ ਮੁਸ਼ਕਲ ਨਾਲ ਬਚੇ ਹਾਂ। ਛੱਤ ਉੱਤੋਂ ਜਿਹੜੀਆਂ ਢਿੱਗਾਂ ਡਿੱਗ ਜਾਂਦੀਆਂ ਹਨ, ਜੋ ਸੀਮਿੰਟ ਦੀਆਂ ਬਣੀਆਂ ਹੁੰਦੀਆਂ ਹਨ, ਪੋਲੀਆਂ ਪੈ ਚੁੱਕੀਆਂ ਹਨ ਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਇਸ ਬਿਲਡਿੰਗ ਨੂੰ ਜਾਂ ਤਾਂ ਮੁਰੰਮਤ ਕੀਤਾ ਜਾਵੇ ਤੇ ਜਾਂ ਇੱਥੇ ਬਿਲਡਿੰਗ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ, ਤਾਂ ਜੋ ਉਹਨਾਂ ਦੀ ਜਾਨ ਨੂੰ ਖੌਫ ਨਾ ਰਹੇ ਤੇ ਉਹ ਨਿਸ਼ਚਿੰਤ ਹੋ ਕੇ ਕੰਮ ਕਰ ਸਕਣ। Amritsar khabarnama Fastway ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।